ਸਾਧ ਸੰਗਤ ਜੀ, ਜਿਹੜਾ ਅੱਜ ਪਾਰਟੀ ਦਾ ਐਲਾਨ ਹੋਇਆ ਹੈ, ਆਪਾਂ ਨੂੰ ਸਾਰਿਆਂ ਨੂੰ ਉਸ ਪਾਰਟੀ ਦੇ ਨਾਲ ਚੱਲਣਾ ਚਾਹੀਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਲਯੁਗ ਹੈ ਕਲਯੁਗ।
ਭਾਵੇਂ ਜਾਨ ਵੀ ਚਲੀ ਜਾਏ, ਪੰਜਾਬ ਦੀ ਖਾਤਰ, ਖਾਲਸਾ ਪੰਥ ਦੀ ਖਾਤਰ, ਪੰਜਾਬੀਅਤ ਖਾਤਰ, ਅਮਨ ਸ਼ਾਂਤੀ ਖਾਤਰ, ਪੰਜਾਬ ਦੀ ਤਰੱਕੀ ਖਾਤਰ ਜੋ ਕੁਰਬਾਨੀ ਦੇ ਰਹੇ, ਬਾਦਲ ਪਰਿਵਾਰ ਦਊਗਾ, ਉਹਨਾਂ ਦਾ ਬੱਚਾ ਦਊਗਾ। ਵਾਹਿਗੁਰੂ ਜੀ ਕਾ
ਗੁਰੂ ਰਾਮਦਾਸ ਰਾਖੋ ਸਰਨਾਈ, ਗੁਰੂ ਰਾਮਦਾਸ ਰਾਖੋ ਸਰਨਾਈ।
ਸ਼੍ਰੀ ਮੁਕਤਸਰ ਸਾਹਿਬ ਦੀ ਪਾਵਨ ਧਰਤੀ, ਮੌਕਾ ਮਾਘੀ ਦਾ ਮੇਲਾ, ਦਿਨ ਚੌਦਾਂ ਜਨਵਰੀ ਦੋ ਹਜ਼ਾਰ ਚੌਵੀ। ਇਸ ਦਿਨ ਪੰਥ ਦੀ ਝੋਲੀ ਵਿੱਚ ਪਿਆ ਇੱਕ ਹੋਰ ਸਿਆਸੀ ਪੰਥਕ ਦਲ, akali dal waris Punjab de। Punjab ਦੇ ਲੋਕਾਂ ਦਾ ਚਾਅ ਤਾਂ ਹਾਲੇ ਸ਼੍ਰੋਮਣੀ akali dal badal ਦੇ ਬਾਗੀ ਧੜੇ ਦੀ ਸਿਆਸਤ ਤੋਂ ਹੀ ਨਹੀਂ ਲੱਥਾ ਸੀ। ਉਹ ਕੀ ਕਰਨਗੇ, ਬਹੁਤ ਸਾਰੀਆਂ ਕਿਆਸ ਰਾਈਆਂ ਸਨ, ਪਰ ਪਰ ਉਹਨਾਂ ਤੋਂ ਬਾਜੀ ਮਾਰ ਲਈ ਮਾਝੇ ਦੇ ਨਵੇਂ ਬਣੇ ਕਥਿਤ ਜਰਨੈਲਾਂ ਨੇ ਪੰਥ ਦੀ ਝੋਲੀ ਵਿੱਚ ਇੱਕ ਨਵਾਂ ਸਿਆਸੀ ਦਲ ਪਾ ਕੇ ਪੰਥ ਦਾ ਦਰਦੀ ਸਭ ਕੁਝ ਬਹੁਤ ਕੁਝ ਹੋਣ ਦਾ ਦਾਅਵਾ ਕਰਦੇ ਹੋਏ ਅੱਜ ਇਸ ਵਿਸ਼ੇ 'ਤੇ ਹੀ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ। ਪੰਜਾਬ ਦੀ ਸਿਆਸਤ ਉੱਪਰ ਇਸ ਦਾ ਕੀ ਪ੍ਰਭਾਵ ਪਵੇਗਾ, ਇਸ ਬਾਰੇ ਜਾਣਕਾਰੀ ਪ੍ਰਾਪਤ ਕਰਾਂਗੇ। ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਸਵਾਲ ਤਾਂ ਬਹੁਤ ਸਾਰੇ ਉੱਠ ਰਹੇ ਹਨ ਉਹਨਾਂ ਲੋਕਾਂ ਦੇ ਮਨਾਂ ਵਿੱਚ ਜੋ ਸਿੱਖ ਸਿਆਸਤ ਪ੍ਰਤੀ ਰੁਚੀ ਰੱਖਦੇ ਹਨ। ਪੰਥ, ਪੰਥਕ ਧਿਰਾਂ ਇਸ ਕੰਸੈਪਟ ਵਿੱਚ ਵਿਸ਼ਵਾਸ ਰੱਖਣ ਵਾਲੇ ਲੋਕ ਅੱਜ ਸੋਚ ਰਹੇ ਹਨ ਕਿ ਇਸ ਨਵੇਂ ਬਣੇ ਅਕਾਲੀ ਦਲ ਦਾ ਪੰਜਾਬ ਵਿੱਚ ਕੀ ਸਥਾਨ ਹੋਵੇਗਾ। ਇਹ ਨਵਾਂ ਬਣਿਆ ਅਕਾਲੀ ਦਲ ਕੀ ਪੰਥ ਪੰਥ ਦੀ ਚੜ੍ਹਦੀ ਕਲਾ ਲਈ ਇੱਕ ਮੀਲ ਪੱਥਰ ਸਾਬਤ ਹੋਵੇਗਾ ਜਾਂ ਜਾਂ ਬਸ ਇਹ ਪੰਥ ਨੂੰ ਇੱਕ ਹੋਰ ਜੋਂਕ ਚਿੰਬੜਨ ਵਾਂਗ ਹੈ ਜਿਨ੍ਹਾਂ ਦਾ ਵਜੂਦ ਸਿੱਖਾਂ ਲਈ ਨਮੋਸ਼ੀ ਦਾ ਕਾਰਨ ਬਣ ਕੇ ਰਹਿ ਜਾਵੇਗਾ। ਚਲੋ ਦੋਸਤੋ, ਸ਼ੁਰੂ ਕਰਦੇ ਹਾਂ। ਦੋਸਤੋ, ਇਹ ਨਵਾਂ ਸਿਆਸੀ ਦਲ ਜੋ ਚੌਦਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਮਾਘੀ ਦੇ ਮੌਕੇ 'ਤੇ ਮੁਕਤਸਰ ਵਿਖੇ ਬਣਾਇਆ ਗਿਆ, ਪੰਜਾਬ ਦੀ ਸਿਆਸਤ ਵਿੱਚ ਵੀ ਓਨਾ ਹੀ ਪ੍ਰਭਾਵ ਪਾਵੇਗਾ ਜਿੰਨਾ ਉਹ ਪੰਥਕ ਧਿਰਾਂ, ਪੰਥਕ ਖੇਤਰਾਂ ਵਿੱਚ ਪਾਵੇਗਾ। ਕਾਰਨ ਇਸ ਦੀ ਬੇਸਿਕ ਆਈਡੀਓਲੋਜੀ ਹੀ ਪੰਥ ਦੇ ਨਾਂ 'ਤੇ ਸਿਆਸਤ ਕਰਨਾ ਹੈ। ਭਾਵੇਂ ਨਾਂ ਤਾਂ ਇਹਨਾਂ ਨੇ ਰੱਖਿਆ ਹੈ akali dal waris Punjab de, ਜੋ ਪਹਿਲਾਂ ਇੱਕ ਸੰਗਠਨ ਸੀ ਵਾਰਸ ਪੰਜਾਬ ਦਾ, ਉਸ ਦਾ ਹੀ ਵਿਸਤਾਰ ਕਰਦੇ ਹੋਏ ਇਹਨਾਂ ਨੇ ਇੱਕ ਹੋਰ ਸਿਆਸੀ ਦਲ ਦਾ ਉਸ ਨੂੰ ਰੂਪ ਦੇ ਦਿੱਤਾ ਹੈ, akali dal waris Punjab de। ਇਸ ਲਈ ਉਹਨਾਂ ਨੇ ਬਕਾਇਦਾ ਚੁਣਾਵੀ ਪ੍ਰਕਿਰਿਆ ਜੋ ਕਰਨੀ ਚਾਹੀਦੀ ਹੈ ਉਹ ਪੂਰੀ ਕੀਤੀ ਹੈ। ਇਸ ਨਵੇਂ ਬਣੇ ਸਿਆਸੀ ਦਲ ਦੇ ਇੱਕ ਨੇਤਾ, ਇੱਕ ਬੁਲਾਰੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਨੇ ਮੀਡੀਆ ਨੂੰ ਦੱਸਿਆ ਕਿ ਭਾਰਤੀ ਚੁਣਾਵ ਆਯੋਗ ਕੋਲ ਉਹਨਾਂ ਨੇ ਤਿੰਨ ਨਾਂ ਪ੍ਰਵਾਨਗੀ ਲਈ ਭੇਜੇ ਸਨ। ਇਹਨਾਂ ਵਿੱਚੋਂ akali dal waris Punjab de ਨਾਂ ਇਹ ਚੋਣ ਕਮਿਸ਼ਨ, ਭਾਰਤੀ ਚੋਣ ਕਮਿਸ਼ਨ ਨੇ ਪ੍ਰਵਾਨ ਕਰ ਲਿਆ ਹੈ। ਹੁਣ ਆਉਣ ਵਾਲੀਆਂ ਚੋਣਾਂ ਵਿੱਚ ਜੋ ਵੀ ਚੋਣਾਂ ਹੋਣਗੀਆਂ, ਉਸ ਵਿੱਚ akali dal waris Punjab de ਇੱਕ ਸਿਆਸੀ ਧਿਰ ਵਜੋਂ ਖੜ੍ਹਾ ਹੋਵੇਗਾ, ਜਿਵੇਂ ਅਕਾਲੀ ਦਲ ਅੰਮ੍ਰਿਤਸਰ ਜਾਂ ਸ਼੍ਰੋਮਣੀ akali dal badal ਹੁੰਦੇ ਹਨ।
ਸੋ ਦੋਸਤੋ, ਫਸਟ ਆਫ ਆਲ ਇਹ ਤਾਂ ਕਲੀਅਰ ਹੋ ਗਿਆ ਕਿ ਇਸ ਵਾਰ ਮਾਘੀ ਦੇ ਮੇਲੇ ਤੇ ਪੰਥ ਦੀ ਝੋਲੀ ਵਿੱਚ ਇੱਕ ਹੋਰ ਨਵਾਂ ਸਿਆਸੀ ਦਲ ਪੈ ਗਿਆ ਹੈ। ਪਰ ਦੋਸਤੋ, ਇਸ ਨਵੇਂ ਬਣੇ ਸਿਆਸੀ ਦਲ ਦੀਆਂ ਵਧਾਈਆਂ ਕਿਸ ਨੂੰ ਦਈਏ? ਪੰਥ ਨੂੰ, ਸਮੂਹ ਸਿੱਖ ਸੰਗਤ ਨੂੰ ਜਿਸ ਦੀ ਇਹ ਅਗਵਾਈ ਰਹਿਨੁਮਾਈ ਕਰਨ ਦਾ ਦਾਅਵਾ ਕਰੇਗਾ ਭਵਿੱਖ ਵਿੱਚ, ਜਾਂ ਜਾਂ ਫਿਰ ਉਹਨਾਂ ਨੂੰ, ਉਹਨਾਂ ਧਿਰਾਂ ਨੂੰ, ਉਹਨਾਂ ਸਿਆਸੀ ਦਲਾਂ ਨੂੰ ਜਿਨ੍ਹਾਂ ਨੂੰ ਇਸ ਨਵੇਂ ਬਣੇ ਅਕਾਲੀ ਦਲ ਕਰਕੇ ਫਾਇਦਾ ਹੋਵੇਗਾ। ਵਧਾਈ ਤਾਂ ਇਹਨਾਂ ਨੂੰ ਹੀ ਦੇਣੀ ਬਣਦੀ ਹੈ, ਕਿਉਂਕਿ ਸਿੱਧਾ ਸਿੱਧਾ ਫਾਇਦਾ ਇਹਨਾਂ ਨੂੰ ਹੀ ਚੋਣਾਂ ਵਿੱਚ ਹੋਵੇਗਾ। ਇਹ ਦੋ ਧਿਰਾਂ ਨੇ ਪੰਜਾਬ ਵਿੱਚ ਦੋਸਤੋ। ਸਭ ਤੋਂ ਵੱਧ ਵਧਾਈ ਦੀ ਹੱਕਦਾਰ ਬਣਦੀ ਹੈ ਕਾਂਗਰਸ ਪਾਰਟੀ ਇਸ ਨਵੇਂ ਅਕਾਲੀ ਦਲ ਦੇ ਬਣਨ ਦੇ। ਪੰਜਾਬ ਵਿੱਚ ਸਭ ਤੋਂ ਵੱਧ ਵਧਾਈਆਂ akali dal waris Punjab de ਬਣਨ ਦੀਆਂ ਇਸ ਨੂੰ ਹੀ ਮਿਲਣੀਆਂ ਚਾਹੀਦੀਆਂ ਹਨ, ਕਿਉਂਕਿ ਸਭ ਤੋਂ ਵੱਧ ਫਾਇਦਾ ਇਸ ਨੂੰ ਹੀ ਹੋਵੇਗਾ। ਕਿਵੇਂ, ਆਜੋ ਸਮਝਦੇ ਹਾਂ। ਪੰਜਾਬ ਵਿੱਚ ਦੋ ਸਿਆਸੀ ਧਿਰਾਂ ਰਹੀਆਂ ਹਨ ਹਮੇਸ਼ਾ ਤੋਂ, ਜਿਨ੍ਹਾਂ ਦੀ ਸਿਆਸੀ ਟੱਕਰ ਹੁੰਦੀ ਸੀ, ਇੱਕ ਅਕਾਲੀ ਦਲ ਅਤੇ ਦੂਜੀ ਕਾਂਗਰਸ। ਬਾਕੀ ਪਾਰਟੀਆਂ ਜਿਵੇਂ ਕਮਿਊਨਿਸਟ ਪਾਰਟੀਆਂ ਜਾਂ ਕਾਮਰੇਡਾਂ ਦੇ ਸੰਗਠਨ, ਉਹ ਤਾਂ ਹਮੇਸ਼ਾ ਹੀ ਕਾਂਗਰਸ ਵੱਲ ਹੀ ਖੜ੍ਹਦੇ ਰਹੇ ਹਨ। ਭਾਵੇਂ ਦਿਖਾਵੇ ਲਈ ਉਹ ਥੋੜ੍ਹਾ ਬਹੁਤਾ ਕਾਂਗਰਸ ਦਾ ਵਿਰੋਧ ਕਰਦੇ ਦਿਖਣ, ਪਰ ਉਹ ਹਮੇਸ਼ਾ ਖੜ੍ਹੇ ਰਹਿੰਦੇ ਸਨ ਕਾਂਗਰਸ ਦੇ ਨਾਲ, ਉਹਨਾਂ ਦੇ ਹੀ ਪੱਕੇ ਵੋਟਰ ਅਤੇ ਸਮਰਥਕ ਹੁੰਦੇ ਸਨ। ਕਮਿਊਨਿਸਟਾਂ ਤੋਂ ਇਲਾਵਾ ਪੰਜਾਬ ਵਿੱਚ ਭਾਜਪਾ, ਉਹ ਵੀ ਪੰਜਾਬ ਵਿੱਚ ਆਪਣੀ ਉਪਸਥਿਤੀ ਦਰਜ ਕਰਵਾਉਂਦੀ ਰਹੀ ਹੈ, ਪਰ ਉਹ ਅਲੱਗ ਪਾਰਟੀ ਹੋ ਕੇ ਵੀ ਅਕਾਲੀ ਦਲ ਦੀ ਹਮੇਸ਼ਾ ਤੋਂ ਹਮਾਇਤ 'ਤੇ ਹੀ ਚੱਲਦੀ ਰਹੀ ਹੈ। ਇੰਝ ਉਸ ਦਾ ਪੰਜਾਬ ਵਿੱਚ ਹਾਲੇ ਤੱਕ ਵੀ ਕੋਈ ਖਾਸ ਮਜ਼ਬੂਤ ਆਧਾਰ ਨਹੀਂ ਬਣਿਆ ਹੋਇਆ ਹੈ। ਬਾਕੀ ਰਹੀ ਬਸਪਾ ਜਾਂ ਹੋਰ ਛੋਟੀਆਂ-ਮੋਟੀਆਂ ਪਾਰਟੀਆਂ, ਜਿਨ੍ਹਾਂ ਨੂੰ ਕੋਈ ਜਾਣਦਾ ਵੀ ਨਹੀਂ ਹੈ, ਇਹ ਰਾਜਨੀਤੀ ਵਿੱਚ ਕਦੀ ਕਿਸੇ ਨੂੰ ਅਤੇ ਕਦੇ ਕਿਸੇ ਨੂੰ ਸਪੋਰਟ ਕਰਦੇ ਰਹੇ ਹਨ। ਪਰ ਪੰਜਾਬ ਵਿੱਚ ਮੁੱਖ ਤੌਰ 'ਤੇ ਮੁਕਾਬਲਾ ਦੋ ਹੀ ਧਿਰਾਂ ਵਿੱਚ ਹੁੰਦਾ ਰਿਹਾ ਹੈ, ਉਹ ਸਨ ਕਾਂਗਰਸ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ। akali dal waris Punjab de ਇਸ ਦੇ ਬਣਨ ਤੋਂ ਸਭ ਤੋਂ ਵੱਧ ਵਧਾਈ ਦੀ ਹੱਕਦਾਰ ਕਾਂਗਰਸ ਪਾਰਟੀ ਇਸ ਕਰਕੇ ਹੈ, ਕਿਉਂਕਿ ਉਹ ਦੋ ਤਰ੍ਹਾਂ ਨਾਲ ਕਾਂਗਰਸ ਲਈ ਲਾਹੇਵੰਦ ਹੋਵੇਗੀ ਭਵਿੱਖ ਵਿੱਚ। ਇਸ ਨਵੇਂ ਅਕਾਲੀ ਦਲ ਬਣਨ ਨਾਲ ਕਾਂਗਰਸ ਨੂੰ ਕਿਵੇਂ ਫਾਇਦਾ ਹੋਵੇਗਾ, ਅੱਜ ਉਹ ਵੀ ਜਾਣਦੇ ਹਾਂ। ਪਹਿਲਾ, akali dal waris Punjab de ਜਿਨ੍ਹਾਂ ਵੋਟਰਾਂ ਨੂੰ ਆਪਣੇ ਵੱਲ ਖਿੱਚਣ ਦੀ ਉਹ ਦਲ ਕੋਸ਼ਿਸ਼ ਕਰੇਗਾ, ਉਹ ਕੌਣ ਹਨ? ਪੰਥਕ ਵੋਟਰ। ਪੰਥਕ ਵੋਟਰਾਂ ਨੂੰ ਜੋ ਸ਼੍ਰੋਮਣੀ ਅਕਾਲੀ ਦਲ ਦੇ ਪੱਖੀ ਹੀ ਰਹੇ ਹਨ ਹਮੇਸ਼ਾ ਤੋਂ। ਇੰਜ ਇੱਕ ਹੋਰ ਨਵਾਂ ਬਣਿਆ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਦੇ ਵੋਟਰਾਂ ਵਿੱਚੋਂ ਕੁਝ ਵੋਟਰ ਮਾਈਨਸ ਕਰ ਦੇਵੇਗਾ। ਪਹਿਲਾਂ ਤੋਂ ਹੀ ਕਮਜ਼ੋਰ ਹੋਇਆ ਸ਼੍ਰੋਮਣੀ ਅਕਾਲੀ ਦਲ ਬਾਦਲ ਇੰਜ ਹੋਰ ਕਮਜ਼ੋਰ ਹੋ ਜਾਵੇਗਾ, ਜਦੋਂ ਉਸਦੇ ਵੋਟ ਬੈਂਕ ਵਿੱਚੋਂ ਕੋਈ ਹੋਰ ਵੋਟਾਂ ਘਟਾ ਦੇਵੇਗਾ। ਪਹਿਲਾਂ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪੰਥਕ ਵੋਟਾਂ ਨੂੰ ਡਿਵਾਈਡ ਕਰਦਾ ਰਿਹਾ ਹੈ ਪੰਜਾਬ ਵਿੱਚ। ਇੰਜ ਇੰਜ ਹੀ ਹੁਣ akali dal waris Punjab ਉਹ ਵੀ ਪੰਥਕ ਵੋਟਾਂ ਵਿੱਚ ਸੇਂਧਮਾਰੀ ਕਰੇਗਾ। ਇੰਜ akali dal badal ਦੇ ਹੋਰ ਵੋਟਰ ਘੱਟ ਜਾਣਗੇ। ਸ਼੍ਰੋਮਣੀ ਅਕਾਲੀ ਦਲ ਇੰਜ ਹੋਰ ਕਮਜ਼ੋਰ ਹੋਵੇਗਾ, ਤਾਂ ਇੰਜ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਕਮਜ਼ੋਰੀ ਹੀ ਕਾਂਗਰਸ ਪਾਰਟੀ ਦੀ ਪੰਜਾਬ ਵਿੱਚ ਤਾਕਤ ਬਣੇਗੀ, ਕਿਉਂਕਿ ਸੱਤਾ ਵਿੱਚ ਸ਼ਾਮਲ ਆਮ ਆਦਮੀ ਪਾਰਟੀ ਉਹ ਤਾਂ ਪੰਜਾਬ ਵਿੱਚ ਆਪਣੀ ਅੱਜ ਕੱਲ੍ਹ ਲੋਕਾਂ ਵਿੱਚ ਭਰੋਸੇਯੋਗਤਾ ਬਹੁਤ ਬੁਰੀ ਤਰ੍ਹਾਂ ਗਵਾ ਰਹੀ ਹੈ। ਆਮ ਆਦਮੀ ਪਾਰਟੀ ਦੀ ਕ੍ਰੈਡੀਬਿਲਟੀ, ਇਸ ਦੇ ਜੋ ਵੱਡੇ ਵੱਡੇ ਦਾਅਵੇ ਕੀਤੇ ਗਏ ਸਨ, ਜਿਵੇਂ ਨਸ਼ਾ ਮੁਕਤੀ, ਵੱਡੇ ਵੱਡੇ ਰੁਜ਼ਗਾਰ ਦੇ ਸਾਧਨ, ਸਰਕਾਰੀ ਨੌਕਰੀਆਂ ਦੀ ਭਰਮਾਰ, ਉਹ ਇਹਨਾਂ ਨੂੰ ਦੇਣ ਵਿੱਚ ਫੇਲ ਰਹੀ ਹੈ। ਇਹਨਾਂ ਪ੍ਰਮੁੱਖ ਮੋਰਚਿਆਂ 'ਤੇ ਫੇਲ ਰਹਿਣ ਕਰਕੇ ਉਸ ਦੀ ਲੋਕਾਂ ਵਿੱਚ ਭਰੋਸੇਯੋਗਤਾ ਬਹੁਤ ਘੱਟ ਗਈ ਹੈ। ਇਸ ਤੋਂ ਇਲਾਵਾ ਦੋਸਤੋ, ਪੰਜਾਬ ਵਿੱਚ ਵਿਗੜਦੀ ਕਾਨੂੰਨ ਵਿਵਸਥਾ, ਨਿੱਤ ਦਿਨ ਹੁੰਦੀਆਂ ਲੁੱਟ ਖਸੁੱਟ ਦੀਆਂ ਘਟਨਾਵਾਂ, ਗੈਂਗਸਟਰਾਂ ਦਾ ਪੰਜਾਬ ਵਿੱਚ ਫੁੱਲ ਦਬਦਬਾ ਅਤੇ ਪੰਜਾਬ ਵਿੱਚ ਲੱਗਦੇ ਨਿੱਤ ਧਰਨੇ ਪ੍ਰਦਰਸ਼ਨ ਸਰਕਾਰ ਦੀ ਇਹ ਸਾਖ ਲਗਾਤਾਰ ਸੁੱਟ ਰਹੇ ਹਨ।
ਦੋਸਤੋ, ਜੇ ਆਮ ਆਦਮੀ ਪਾਰਟੀ ਤਿੰਨਾਂ ਸਾਲਾਂ ਵਿੱਚ ਪੰਜਾਬ ਵਿੱਚ ਕੋਈ ਪੰਜ ਦਸ ਅਜਿਹੇ ਉਦਯੋਗ ਸ਼ੁਰੂ ਕਰਦੀ ਜਿਨ੍ਹਾਂ ਦੇ ਉੱਪਰ ਇਨਵੈਸਟਮੈਂਟ ਹੁੰਦੀ ਦਸ ਵੀਹ ਹਜ਼ਾਰ ਕਰੋੜ ਦੀ, ਤਾਂ ਇਸ ਨਾਲ ਬਹੁਤ ਸਾਰੇ ਲੋਕਾਂ ਨੂੰ ਰੁਜ਼ਗਾਰ ਮਿਲਣਾ ਸੀ ਅਤੇ ਲੋਕਾਂ ਵਿੱਚ ਉਸ ਦੀ ਬੱਲੇ ਬੱਲੇ ਹੋਣੀ ਸੀ, ਕਿਉਂਕਿ ਪੰਜਾਬ ਵਿੱਚ ਮੱਧ ਵਰਗੀ ਅਤੇ ਮਜ਼ਦੂਰ ਵਰਗ ਨੂੰ ਇਸ ਦਾ ਸਿੱਧਾ ਸਿੱਧਾ ਫਾਇਦਾ ਹੋਣਾ ਸੀ, ਉਹਨਾਂ ਨੂੰ ਰੁਜ਼ਗਾਰ ਮਿਲਣਾ ਸੀ। ਪਰ ਪੰਜਾਬ ਵਿੱਚ ਆਮ ਆਦਮੀ ਪਾਰਟੀ ਨੇ ਕੁਝ ਅਜਿਹੇ ਕਦਮ ਚੁੱਕੇ ਹੀ ਨਹੀਂ ਹਨ। ਹੁਣ ਤਾਂ ਆਮ ਆਦਮੀ ਪਾਰਟੀ ਦੇ ਪੰਜਾਬ ਵਿੱਚ ਉਹੀ ਸਮਰਥਕ ਬਚੇ ਹੋਏ ਹਨ ਜੋ ਜਾਂ ਤਾਂ ਮੁਫਤ ਸਹੂਲਤਾਂ ਦੀ ਆਸ ਦੇ ਉੱਪਰ ਬੈਠੇ ਹੋਏ ਹਨ ਜਾਂ ਫਿਰ ਉਹ ਆਮ ਆਦਮੀ ਪਾਰਟੀ ਦੇ ਪੱਕੇ ਵਰਕਰ ਹਨ। ਇੰਜ ਇਸ ਵਾਰ ਇੰਜ ਇਸ ਵਾਰ ਪੰਜਾਬ ਵਿੱਚ ਕਾਂਗਰਸ ਹੀ ਇੱਕ ਵੱਡੀ ਧਿਰ ਬਣ ਕੇ ਖੜ੍ਹੀ ਹੋਈ ਨਜ਼ਰ ਆਉਂਦੀ ਹੈ ਭਵਿੱਖ ਵਿੱਚ। ਵੈਸੇ ਕੁਝ ਹੱਦ ਤੱਕ ਖੁਸ਼ੀ ਤਾਂ ਇਸ ਨਵੇਂ ਅਕਾਲੀ ਦਲ ਬਣਨ ਦੇ ਉੱਪਰ ਆਮ ਆਦਮੀ ਪਾਰਟੀ ਨੂੰ ਵੀ ਬਹੁਤ ਹੋਈ ਹੋਵੇਗੀ। ਆਮ ਆਦਮੀ ਪਾਰਟੀ ਦਾ ਖੁਸ਼ ਹੋਣਾ ਵੀ ਠੀਕ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਪੰਜਾਬ ਵਿੱਚ ਇੱਕ ਹੋਰ ਮਜ਼ਬੂਤ ਧਿਰ ਸ਼੍ਰੋਮਣੀ akali dal badal ਉਹ ਹੋਰ ਕਮਜ਼ੋਰ ਹੋ ਗਿਆ ਹੈ। ਪਰ ਆਮ ਆਦਮੀ ਪਾਰਟੀ ਆਪਣੇ ਪੈਰਾਂ ਥੱਲੋਂ ਖਿਸਕ ਰਹੀ ਸਿਆਸੀ ਜ਼ਮੀਨ ਨੂੰ ਵੇਖਣ ਵਿੱਚ ਅਸਮਰੱਥ ਹੈ ਇਸ ਵੇਲੇ। ਇੰਜ ਇਸ ਨਵੇਂ ਬਣੇ ਸਿਆਸੀ ਦਲ akali dal waris Punjab de ਬਣਨ 'ਤੇ ਕਾਂਗਰਸ ਪਾਰਟੀ ਦੇ ਸਮਰਥਕ ਨੇਤਾਵਾਂ ਨੂੰ ਬਹੁਤ ਬਹੁਤ ਵਧਾਈਆਂ। ਇਸ ਦਾ ਦੂਜਾ ਕਾਰਨ ਜੋ ਕਾਂਗਰਸ ਦੇ ਪੱਖ ਵਿੱਚ ਜਾਂਦਾ ਹੈ, ਉਸ ਬਾਰੇ ਵੀ ਗੱਲ ਕਰ ਲੈਂਦੇ ਹਾਂ। ਦੋਸਤੋ, ਕਾਂਗਰਸ ਪਾਰਟੀ ਪੰਜਾਬ ਵਿੱਚ ਅੱਤਵਾਦ ਦੇ ਖਾਤਮੇ ਦਾ ਕ੍ਰੈਡਿਟ ਹਮੇਸ਼ਾ ਤੋਂ ਹੀ ਲੈਂਦੀ ਰਹੀ ਹੈ। ਇਸੇ ਕਰਕੇ ਕਾਂਗਰਸ ਨੂੰ ਪੰਜਾਬ ਵਿੱਚ ਚੰਗੀ ਸੰਖਿਆ ਵਿੱਚ ਪੰਜਾਬ ਵਿੱਚ ਸਿੱਖ ਅਤੇ ਹਿੰਦੂ ਵੋਟਾਂ ਪੈਂਦੀਆਂ ਹੀ ਰਹੀਆਂ ਹਨ। ਪੰਜਾਬ ਦੀ ਇੱਕ ਚੰਗੀ ਖਾਸੀ ਆਬਾਦੀ ਦਾ ਮੰਨਣਾ ਹੈ ਕਿ ਕਾਂਗਰਸ ਪਾਰਟੀ ਨੇ ਹੀ ਕਾਲੇ ਦੌਰ ਦਾ ਖਾਤਮਾ ਕਰਕੇ ਉਹਨਾਂ ਨੂੰ ਦਹਿਸ਼ਤ ਦੇ ਅਤੇ ਹਰ ਵੇਲੇ ਸਹਿਮ ਦੇ ਮਾਹੌਲ ਤੋਂ ਮੁਕਤੀ ਦਵਾਈ ਸੀ। ਇਸ ਇਸੇ ਕਰਕੇ ਉਹ ਕਾਂਗਰਸ ਪਾਰਟੀ ਦੀ ਸਪੋਰਟ ਵੀ ਕਰਦੇ ਰਹੇ ਹਨ ਅਤੇ ਉਸ ਨੂੰ ਵੋਟ ਵੀ ਕਰਦੇ ਰਹੇ ਹਨ। ਦੋਸਤੋ, ਇਸ ਨਵੇਂ ਬਣੇ ਅਕਾਲੀ ਦਲ akali dal waris Punjab de ਇਸ ਦਾ ਸਰਪ੍ਰਸਤ ਪ੍ਰਮੁੱਖ ਚਿਹਰਾ ਕੌਣ ਹੈ? ਸੰਤ ਬਾਬਾ ਭਾਈ ਸਾਹਿਬ ਐਮ ਪੀ ਸਾਹਿਬ ਡਿਬਰੂਗੜ੍ਹ ਵਾਲੇ ਭਾਈ amritpal singh ਜੀ, ਜੋ ਪ੍ਰਤੀਕ ਹਨ ਉਸ ਵਿਚਾਰਧਾਰਾ ਦੇ ਜਿਸ ਤੋਂ ਡਰਦੇ ਹੋਏ ਲੋਕ ਕਾਂਗਰਸ ਪਾਰਟੀ ਨੂੰ ਵੋਟ ਕਰਦੇ ਹਨ। ਇਹਨਾਂ ਦਾ ਪੰਜਾਬ ਵਿੱਚ ਉਭਾਰ ਵੇਖ ਕੇ ਲੋਕ ਖੁਦ ਬ ਖੁਦ ਹੀ ਕਾਂਗਰਸ ਵੱਲ ਸ਼ਿਫਟ ਹੋਣਗੇ। ਇੰਜ ਇੰਜ akali dal waris Punjab ਦਾ ਬਣਨਾ ਸਭ ਤੋਂ ਵੱਧ ਜਾਂ ਕਹੀਏ ਪੂਰੀ ਤਰ੍ਹਾਂ ਕਾਂਗਰਸ ਲਈ ਹੀ ਲਾਹੇਵੰਦ ਹੈ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਉਹਨਾਂ ਦੀ ਦਾਅਵੇਦਾਰੀ ਹੋਰ ਮਜ਼ਬੂਤ ਕਰੇਗਾ ਇਸ akali dal ਦਾ ਬਣਨਾ। ਬਾਕੀ ਬੀਜੇਪੀ ਬਾਕੀ ਪੰਜਾਬ ਵਿੱਚ ਭਾਜਪਾ ਬੀਜੇਪੀ ਉਹ ਤਾਂ ਹਾਲੇ ਆਪਣੇ ਪੈਰਾਂ ਦੇ ਥੱਲੇ ਦੀ ਜ਼ਮੀਨ ਦੀ ਗਹਿਰਾਈ ਹੀ ਨਾਪ ਰਹੀ ਹੈ, ਉਸ ਤੋਂ ਬਾਅਦ ਹੀ ਉਹ ਕੁਝ ਕਰ ਸਕੇਗੀ। ਨੀਹਾਂ ਭਰਨ ਤੋਂ ਬਾਅਦ ਹੀ ਉਸਾਰੀ ਦਾ ਕੰਮ ਦਿਸਣਾ ਸ਼ੁਰੂ ਹੁੰਦਾ ਹੈ। ਦੋਸਤੋ, ਬਾਕੀ ਰਹੀ ਸ਼੍ਰੋਮਣੀ akali dal badal ਦੀ ਗੱਲ, ਉਸ ਦੀ ਟੋਪ ਲੀਡਰਸ਼ਿਪ ਹਾਲੇ ਵੀ ਗਲਤੀਆਂ ਅਤੇ ਗਲਤੀਆਂ ਕਰਨ ਵਿੱਚ ਹੀ ਮਸ਼ਗੂਲ ਹੈ। ਉਹਨਾਂ ਦੀ ਅੱਜ ਦੀ ਲੀਡਰਸ਼ਿਪ ਆਪਣੇ ਵੋਟਰਾਂ ਅਤੇ ਸਮਰਥਕਾਂ ਨੂੰ ਹੋਰ ਵੀ ਨਿਰਾਸ਼ ਕਰਦੀ ਜਾ ਰਹੀ ਹੈ। ਇੰਜ ਦੋਸਤੋ, ਕਮਜ਼ੋਰ ਹੋ ਰਹੀ, ਜਰਜਰ ਹੋ ਰਹੀ ਸ਼੍ਰੋਮਣੀ ਅਕਾਲੀ ਦਲ ਦੀ ਪੰਥਕ ਸਿਆਸਤ 'ਤੇ ਕਬਜ਼ਾ ਕਰਨ ਲਈ ਹੀ ਇਹਨਾਂ ਨੇ ਨਵਾਂ akali dal akali dal waris Punjab de ਬਣਾਇਆ ਹੈ। ਬਾਕੀ ਉਹ ਸੂਝਵਾਨ ਤੇ ਦੂਰਦਰਸ਼ੀ ਤਾਂ ਸੁਖਬੀਰ ਬਾਦਲ ਵਰਗੇ ਹੀ ਲੱਗਦੇ ਹਨ ਜਾਂ ਉਹਨਾਂ ਤੋਂ ਵੀ ਵੱਧ ਹੀ ਨਜ਼ਰ ਆਉਂਦੇ ਹਨ। ਕਿ ਉਹਨਾਂ ਦਾ ਵੀ ਹਸ਼ਰ ਸੁਖਬੀਰ ਬਾਦਲ ਦੀ ਸਿਆਸਤ ਵਰਗਾ ਹੀ ਹੋਵੇਗਾ, ਇਹ ਵੇਖਣ ਵਾਲਾ ਹੋਵੇਗਾ ਭਵਿੱਖ ਵਿੱਚ।
ਪਰ ਨਵਾਂ ਸਿਆਸੀ ਦਲ ਬਣਾ ਕੇ ਇਹ ਆਪਣੀ ਰਾਜਨੀਤਿਕ ਉਪਸਥਿਤੀ ਤਾਂ ਦਰਜ ਕਰਾ ਹੀ ਚੁੱਕੇ ਹਨ ਪੰਜਾਬ ਵਿੱਚ, ਬਾਕੀ ਕਰੋੜਾਂ ਰੁਪਏ ਵੀ ਇਕੱਠੇ ਕਰ ਹੀ ਲਏ ਗਏ ਹੋਣਗੇ। ਨਿੱਜੀ ਤੌਰ 'ਤੇ ਤਾਂ ਦੋਸਤੋ ਇਹਨਾਂ ਦੀ ਬੱਲੇ ਬੱਲੇ ਹੋ ਚੁੱਕੀ ਹੈ, ਪਰ ਪਰ ਪੰਥ ਜਿਸ ਦੇ ਨਾਂ 'ਤੇ ਪੰਥਕ ਸਿਆਸਤ ਕੀਤੀ ਜਾਂਦੀ ਹੈ, ਇਸ ਵੇਲੇ ਕੋਈ ਵੀ ਅਜਿਹਾ ਸਿਆਸੀ ਦਲ ਨਜ਼ਰ ਹੀ ਨਹੀਂ ਆ ਰਿਹਾ ਪੰਜਾਬ ਵਿੱਚ ਜੋ ਪੰਥ ਦੀ ਮਾਨ, ਸ਼ਾਨ ਅਤੇ ਸਨਮਾਨ ਵਿੱਚ ਵਾਧਾ ਕਰਵਾਉਣ ਵਾਲਾ ਨਜ਼ਰ ਆਉਂਦਾ ਹੋਵੇ। ਹਰ ਕੋਈ ਆ ਕੇ ਆਪਣੇ ਆਪ ਨੂੰ ਹੀ ਪੰਥ ਕਹੀ ਜਾਂਦਾ ਹੈ। ਬਹੁਤ ਹੀ ਸ਼ਰਮਨਾਕ ਸਥਿਤੀ ਹੈ ਇਹ ਪੰਜਾਬ ਵਿੱਚ। ਪੰਥ ਦੇ ਨਾਂ 'ਤੇ ਹੀ ਸਿਆਸੀ ਦਲ ਬਣਾਏ ਜਾਂਦੇ ਨੇ, ਪੰਥ ਦੇ ਹਿੱਤਾਂ ਦੀ ਹੀ ਗੱਲ ਕਰਨ ਦੇ ਦਾਅਵੇ ਕੀਤੇ ਜਾਂਦੇ ਹਨ, ਸੰਗਤ ਨੂੰ, ਨੌਜਵਾਨਾਂ ਨੂੰ ਪੰਥ ਦੇ ਨਾਂ 'ਤੇ ਪਿੱਛੇ ਲਾਉਣ ਦੀਆਂ ਅਪੀਲਾਂ ਕੀਤੀਆਂ ਜਾਂਦੀਆਂ ਹਨ, ਪਰ ਬਦਲੇ ਵਿੱਚ ਪੰਥ ਦੀ ਝੋਲੀ ਵਿੱਚ ਨਮੋਸ਼ੀ ਤੋਂ ਇਲਾਵਾ ਇਹ ਕੁਝ ਵੀ ਨਹੀਂ ਪਾਉਂਦੇ। ਦੋਸਤੋ, ਕੀ ਕੋਈ ਬੀਇੰਗ ਏ ਸਿੱਖ ਮਾਣ ਨਾਲ ਇਹ ਕਹਿ ਸਕਦਾ ਹੈ ਅੱਜ ਕਿ ਇਹ ਹੈ ਸਾਡਾ ਪੰਥਕ ਲੀਡਰ, ਜਿਸ ਵਿੱਚੋਂ ਗੁਰੂਆਂ ਦੀ ਸੋਚ ਵਿੱਚ ਜੋ ਸਿੱਖਾਂ ਦੀ ਕਲਪਨਾ ਹੁੰਦੀ ਸੀ, ਜੋ ਸਿੱਖ ਉਹ ਚਾਹੁੰਦੇ ਸਨ, ਉਸ ਦੀ ਝਲਕ ਦਿਸਦੀ ਹੈ, ਜਿਸ ਨੂੰ ਵੇਖ ਕੇ ਸਿੱਖ ਹੀ ਨਹੀਂ ਗੈਰ ਸਿੱਖ ਵੀ ਕਹਿਣ ਵਾਹੋ ਵਾਹੋ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਇਹੋ ਜਿਹੇ ਸਿੱਖ ਸਾਜੇ ਹਨ, ਪੰਥ ਦੀ ਝੋਲੀ ਪਾਏ ਹਨ, ਸਾਡੇ ਸਮਾਜ ਨੂੰ ਦਿੱਤੇ ਹਨ। ਦੋਸਤੋ, ਇਸ ਨਵੇਂ ਬਣੇ ਸਿਆਸੀ ਦਲ akali dal waris Punjab ਦਾ ਸਿੱਖ ਸਿਆਸਤ 'ਤੇ ਅਸਰ ਸਮਝਦੇ ਹਾਂ ਕੁਝ ਅੰਕੜਿਆਂ ਦੇ ਹਿਸਾਬ ਨਾਲ। ਦੋਸਤੋ, ਪੰਜਾਬ ਦੀ ਕੁੱਲ ਅਨੁਮਾਨਿਤ ਆਬਾਦੀ ਹੈ ਇਸ ਵੇਲੇ ਸਵਾ ਤਿੰਨ ਕਰੋੜ ਦੇ ਲਗਭਗ। ਇਹਨਾਂ ਵਿੱਚੋਂ ਵੋਟਰਾਂ ਦੀ ਸੰਖਿਆ ਹੈ ਦੋ ਕਰੋੜ ਤੇਰਾਂ ਲੱਖ ਦੇ ਕਰੀਬ। ਦੋਸਤੋ, ਜਦੋਂ ਐਸ ਜੀ ਪੀ ਸੀ ਦੀਆਂ ਵੋਟਾਂ ਗਿਣੀਆਂ ਗਈਆਂ ਸਨ ਤਾਂ ਉਹਨਾਂ ਦੀ ਗਿਣਤੀ ਸੀ ਲਗਭਗ ਪੱਚੀ ਤੋਂ ਸਤਾਈ ਲੱਖ ਦੇ ਕਰੀਬ। ਇੰਜ ਆਪਾਂ ਕਹਿ ਸਕਦੇ ਹਾਂ ਕਿ ਪੰਥਕ ਵੋਟਰ ਹਨ ਪੱਚੀ ਤੋਂ ਸਤਾਈ ਲੱਖ ਦੇ ਕਰੀਬ। ਦੋਸਤੋ, ਇਹਨਾਂ ਤੋਂ ਇਲਾਵਾ ਹੋਰ ਵੀ ਕੁਝ ਵੋਟਰ ਹੋਣਗੇ ਜੋ ਆਪਣੇ ਆਪ ਨੂੰ ਪੰਥਕ ਵੋਟਰ ਜਾਂ ਪੰਥ ਸਮਰਥਕ ਵੋਟਰ ਕਹਿੰਦੇ ਹੋਣਗੇ। ਜੇ ਇਹਨਾਂ ਦੀ ਗਿਣਤੀ ਦੁੱਗਣੀ ਵੀ ਮੰਨ ਲਈਏ ਤਾਂ ਪੰਜਾਬ ਵਿੱਚ ਕੁੱਲ ਆਬਾਦੀ ਇਹਨਾਂ ਦੀ ਬਣਦੀ ਹੈ ਪੰਜਾਹ ਲੱਖ। ਦੋਸਤੋ, ਅੰਕੜੇ ਆਪਾਂ ਜੋ ਵੀ ਇਕੱਠੇ ਕਰੀਏ, ਪਰ ਇਹਨਾਂ ਦੀ ਕੁੱਲ ਆਬਾਦੀ ਜੋ ਪੰਥਕ ਵੋਟਰ ਮੰਨੇ ਜਾਂਦੇ ਹਨ, ਇਹਨਾਂ ਦੀ ਦਸ ਪੰਦਰਾਂ ਪਰਸੈਂਟ ਤੋਂ ਵੱਧ ਨਹੀਂ ਬਣਦੀ। ਦੋਸਤੋ, ਪੰਥਕ ਵੋਟਰਾਂ ਤੋਂ ਇਲਾਵਾ ਪੰਜਾਬੀ, ਪੰਜਾਬੀਅਤ ਸਮਰਥਕ ਹੋਰ ਵੋਟਰਾਂ ਨੂੰ ਮਿਲਾਉਣ ਨਾਲ ਹੀ ਸ਼੍ਰੋਮਣੀ akali dal badal Punjab ਵਿੱਚ ਇੱਕ ਚੰਗੀ ਤਗੜੀ ਸਿਆਸੀ ਧਿਰ ਬਣਦਾ ਸੀ। ਪਰ ਹੁਣ ਤਾਂ ਇਹ ਜੋ ਬਾਰਾਂ ਤੋਂ ਪੰਦਰਾਂ ਪਰਸੈਂਟ ਦੇ ਕਰੀਬ ਪੰਥਕ ਵੋਟਰ ਮੰਨੇ ਜਾਂਦੇ ਹਨ, ਇਹਨਾਂ ਵਿੱਚ ਵੀ ਇੱਕ ਨਵੀਂ ਧਿਰ ਖੜ੍ਹੀ ਕਰਕੇ ਵੋਟਾਂ ਵਿੱਚ ਖੋਰਾ ਲਾਇਆ ਜਾ ਰਿਹਾ ਹੈ। ਸਭ ਤੋਂ ਖਤਰਨਾਕ ਅਤੇ ਸੋਚਣ ਵਾਲੀ ਗੱਲ ਇਹ ਹੈ ਕਿ ਪੰਜਾਬ ਵਿੱਚ ਈਸਾਈ ਵੋਟਰ ਜੋ ਪਹਿਲਾਂ ਤਕਰੀਬਨ ਦੋ ਤੋਂ ਤਿੰਨ ਪਰਸੈਂਟ ਮੰਨੇ ਜਾਂਦੇ ਸਨ, ਇਸ ਵੇਲੇ ਉਹਨਾਂ ਦੀ ਆਬਾਦੀ ਬਾਰਾਂ ਤੋਂ ਪੰਦਰਾਂ ਪਰਸੈਂਟ ਹੋ ਗਈ ਦੱਸੀ ਜਾਂਦੀ ਹੈ। ਤਿੰਨ ਕਰੋੜ ਦੀ ਆਬਾਦੀ ਵਿੱਚ ਜੇ ਆਪਾਂ ਪੰਦਰਾਂ ਪਰਸੈਂਟ ਲਾਈਏ ਤਾਂ ਲਗਭਗ ਇਹਨਾਂ ਦੀ ਗਿਣਤੀ ਬਣਦੀ ਹੈ ਚਾਲੀ ਤੋਂ ਪੰਜਾਹ ਲੱਖ ਦੇ ਕਰੀਬ। ਲਗਾਤਾਰ ਧੜਾਧੜ ਹੋ ਰਹੇ ਈਸਾਈਕਰਨ ਕਰਕੇ ਇਹਨਾਂ ਦੀ ਗਿਣਤੀ ਹੋਰ ਵੀ ਵਧੇਗੀ ਹਾਲੇ ਦੋਸਤੋ। ਇੰਜ ਈਸਾਈ ਵੋਟਰ ਇਹਨਾਂ ਦੀ ਗਿਣਤੀ ਪੰਜਾਬ ਵਿੱਚ ਪੰਥਕ ਵੋਟਰਾਂ ਦੇ ਬਰਾਬਰ ਲਗਭਗ ਹੋ ਹੀ ਜਾਵੇਗੀ। ਪਤਾ ਹੈ ਦੋਸਤੋ, ਇਹ ਸਾਰੇ ਵੋਟਰ ਕਿੱਧਰ ਭੁਗਤਣਗੇ? ਘੱਟੋ ਘੱਟ akali dal ਦੇ ਤਾਂ ਖਿਲਾਫ ਹੀ ਭੁਗਤਣਗੇ। ਸਿੱਖ ਸਿਆਸਤ ਵਿੱਚ ਇਹਨਾਂ ਦਾ ਕੋਈ ਵਜੂਦ ਹੀ ਨਹੀਂ ਹੈ। ਇਹ ਵੋਟਰ ਭੁਗਤਣਗੇ ਕਾਂਗਰਸ ਪਾਰਟੀ ਵੱਲ। ਇੰਜ ਸ਼੍ਰੋਮਣੀ akali dal badal ਲਈ ਸਿਆਸੀ ਖਿੱਤਾ ਹੋਰ ਵੀ ਸੌੜਾ ਹੁੰਦਾ ਜਾਵੇਗਾ। ਦੋਸਤੋ, ਸ਼੍ਰੋਮਣੀ akali dal badal ਦੇ ਜੋ ਕੋਰ ਵੋਟਰ ਹਨ, ਉਸ ਵਿੱਚ ਵੀ ਸੰਨ੍ਹ ਲਾਈ ਜਾ ਰਹੀ ਹੈ ਇੱਕ ਨਵਾਂ akali dal ਬਣਾ ਕੇ, akali dal waris Punjab de।
ਦੋਸਤੋ, ਕੀ ਸ਼੍ਰੋਮਣੀ ਅਕਾਲੀ ਦਲ ਦੀ ਟੋਪ ਲੀਡਰਸ਼ਿਪ ਨੂੰ ਇਸ ਦੀ ਕੋਈ ਫਿਕਰ ਹੈ? ਲੱਗਦਾ ਤਾਂ ਨਹੀਂ। ਕਈ ਵਾਰ ਦੋਸਤੋ, ਸਿੱਖ ਸਿਆਸਤ ਵੱਲ ਵੇਖ ਕੇ ਬੜੀ ਹੀ ਨਿਰਾਸ਼ਾ ਹੁੰਦੀ ਹੈ, ਖਾਸ ਕਰ ਅੱਜ ਦੀ ਸਿੱਖ ਸਿਆਸਤ ਨੂੰ ਵੇਖ ਕੇ। ਸੰਨ ਅਠਾਰਾਂ ਸੌ ਉਣੰਜਾ ਵਾਲਾ ਦੌਰ ਚੇਤੇ ਆਉਂਦਾ ਹੈ, ਉਦੋਂ ਵੀ ਪੰਜਾਬ ਵਿੱਚ ਅਜਿਹੇ ਹੀ ਹਾਲਾਤ ਸਨ। ਪਰ ਪਰ ਚੜ੍ਹਦੀ ਕਲਾ ਵਿੱਚ ਰਹਿਣਾ, ਬਿਹਤਰ ਕੱਲ੍ਹ ਦੀ ਆਸ ਇਹ ਆਪਾਂ ਨੂੰ ਰੱਖਣੀ ਹੀ ਚਾਹੀਦੀ ਹੈ। ਮਿਲਦੇ ਹਾਂ ਦੋਸਤੋ ਕਿਸੇ ਨੈਕਸਟ ਵੀਡੀਓ ਵਿੱਚ ਕਿਸੇ ਹੋਰ ਟੌਪਿਕ ਉੱਪਰ ਨਵੇਂ ਵਿਸ਼ੇ ਨਾਲ। ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ।
ਭਾਵੇਂ ਜਾਨ ਵੀ ਚਲੀ ਜਾਏ, ਪੰਜਾਬ ਦੀ ਖਾਤਰ, ਖਾਲਸਾ ਪੰਥ ਦੀ ਖਾਤਰ, ਪੰਜਾਬੀਅਤ ਖਾਤਰ, ਅਮਨ ਸ਼ਾਂਤੀ ਖਾਤਰ, ਪੰਜਾਬ ਦੀ ਤਰੱਕੀ ਖਾਤਰ ਜੋ ਕੁਰਬਾਨੀ ਦੇ ਰਹੇ, ਬਾਦਲ ਪਰਿਵਾਰ ਦਊਗਾ, ਉਹਨਾਂ ਦਾ ਬੱਚਾ ਦਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਮੈਂ ਬੇਨਤੀ ਕਰਦਾ ਤੇ ਆਸ ਕਰਦਾ ਕਿ ਤੁਸੀਂ ਸਾਰੇ ਇਸ akali dal waris Punjab de ਨਾਲ ਚੱਲੋਗੇ।